ਅੰਦੇਸਾ ਸਭ ਲਾਇਓ, ਜਿਨੀ ਸਤਿਗੁਰ ਪੁਰਖ ਧਿਆਇਆ। ਜਨ ਨਾਨਕ ਨਾਮ ਅਰਾਧਿਆ, ਆਪ ਤਰਿਆ ਸਭ ਜਗਤ ਤਰਾਇਆ। ਮਹੱਲਾ ਚੌਥਾ। ਸਾਰਾ ਦਿਨ ਲਾਲਚ ਅਟਿਆ, ਮਨਮੁਖ ਹੋਰ ਗੱਲਾ। ਰਾਤੀ ਊਗੈ ਦੱਬਿਆ, ਨਵੇ ਸੋ ਸਭ ਢਿੱਲਾ। ਮਨਮੁਖਾ ਦਾ ਸਿਰ ਜੋਰਾ ਅਮਰ ਹੈ, ਨਿਤ ਦੇਵੈ ਭਲਾ। ਜੋਰਾ ਦਾ ਆਖਿਆ ਪੁਰਖ ਕਮਾਵੰਦੇ, ਸੋ ਅਪਵਿੱਤ ਅਮੋਦ ਖੱਲਾ। ਕਾਮ ਵਿਆਪੇ ਇਕ ਸੁਧ ਨਰ, ਸੋ ਜੋਰਾ ਪੁੱਛ ਚੱਲਾ। ਸਤਿਗੁਰ ਕਾ ਆਖਿਆ ਜੋ ਚੱਲੈ, ਸੋ ਸਤਿਪੁਰਖ ਭਲ ਭਲਾ। ਜੋਰਾ ਪੁਰਖ ਸਭ ਆਪ ਉਪਾਇ, ਹਰ ਖੇਲ ਸਭ ਖਿੱਲਾ। ਸਭ ਤੇਰੀ ਬਣਤ ਬਣਾਵਣੀ, ਨਾਨਕ ਭਲ ਭਲਾ। ਪਉੜੀ। ਤੂੰ ਬੇਪਰਵਾਹੋ ਆਥਾਹੁ ਹੈ, ਅਤੁੱਲ ਕਿਉ ਤੁਲੀਐ। ਸੇ ਵਡਭਾਗੀ ਜੋ ਤੁਧ ਧਿਆਇਂਦੇ, ਜਿਨ ਸਤਿਗੁਰ ਮਿਲੀਐ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਸਤਿਗੁਰ ਕੀ ਰੀਸਾ ਹੋਰ ਕੱਚ ਪਿੱਚ ਬੋਲਦੇ, ਸੇ ਕੂੜਿਆਰ ਕੂੜੇ ਝੜ ਪੜੀਐ। ਓਨਾ ਅੰਦਰ ਹੋਰ ਮੁਖ ਹੋਰ ਹੈ, ਬਿਖ ਮਾਇਆ ਨੂੰ।